ਉੱਤੋਂ ਉੱਤੋਂ ਰਹਿੰਦੇ ਆ ਮੈਂ ਲੜਦੀ ਵੇ ਵਿੱਚੋਂ ਤੈਨੂੰ ਪਿਆਰ ਕਰਾਂ। ਕੰਮ ਤਾਂ ਹੋਇਆ ਪਿਆ ਇਹ। ਇਹ ਕੰਮ ਸਾਨੂੰ ਬਚਾ ਇਹੀ ਸਕਦੇ ਸੀ, ਸੱਚਾਈ ਆ ਇਹ, ਜਮਾਂ ਸੱਚ ਆ, ਪਰ ਸਾਨੂੰ ਮਾਰ ਹੀ ਇਹ ਗਏ। ਇਹ ਚੰਗੇ ਹੁੰਦੇ ਪੰਜਾਬ ਦੇ, ਜਿਵੇਂ ਖੇਤਰੀ ਪਾਰਟੀ ਸੀ, ਸਕੂਲ ਜਿਹੜੇ ਸਰਕਾਰੀ ਸੀ ਉਹਦੇ ਵਿੱਚ ਹੀ ਮੈਂਬਰ ਤੋਂ ਲੈ ਕੇ ਮੁੱਖ ਮੰਤਰੀ ਤੱਕ ਦੇ ਬੱਚੇ ਪੜ੍ਹਦੇ।
ਹੁਣ ਜਿਵੇਂ ਫਿਰ ਤੁਸੀਂ ਕੀ ਚਾਹੁੰਦੇ ਹੋ ਵੀ ਲੋਕ ਫਿਰ ਦੁਬਾਰਾ ਅਕਾਲੀਆਂ ਕਾਂਗਰਸੀਆਂ ਵਾਲੇ ਪਾਸੇ ਮੁੜ ਜਾਣ, ਇਹਨਾਂ ਨੂੰ ਛੱਡ ਦੇਣ?
ਮੈਂ ਕਿਉਂ ਆਹਨਾ, ਲੋਕ ਆਪ ਉੱਠਣ, ਆਪ ਐਮਐਲਏ ਐਮਪੀ ਬਣਨ, ਉਹ ਜਿਹਨੂੰ ਮਰਜ਼ੀ ਬਣਾਈ ਜਾਣ। ਇੱਥੇ ਤਾਂ ਗੱਲ ਉਹ ਤੁਹਾਡੇ ਕਹਿਣ ਤਰ੍ਹਾਂ ਭਲਾ ਬਾਬਾ ਨਾਨਕ ਜੀ ਨੂੰ ਬਣਾ ਦੇਣ, ਪਰ ਕੰਮ ਤਾਂ ਉਹੀ ਹੋਣਾ ਜਦੋਂ ਫ੍ਰੀ ਦੀਆਂ ਸਹੂਲਤਾਂ ਭਾਲਦੇ ਆ। ਇਹ ਤਾਂ ਬਾਬਾ ਨਾਨਕ ਜੀ ਤੇ ਉਂਗਲਾਂ ਚੱਕਣ ਲੱਗ ਜਾਣਗੇ। ਜਿੰਨਾ ਚਿਰ ਆਪ ਨਹੀਂ ਇਹ ਜਾਗਦੇ, ਓਨਾ ਚਿਰ ਇਹ ਕਿਸੇ ਨੂੰ ਇਹ ਕਰਨਗੇ। ਸਾਰੀ ਉਮਰ ਸਾਰੀ ਵੀ ਹਾਂ ਭਗਵੰਤ ਉੱਠੀ ਵੇ, ਇਹ ਥੋੜ੍ਹਾ ਕੰਮ ਹੋਈ ਜਾਊਗਾ। ਇਹ ਸੁੱਤੇ ਰਹਿਣਾ ਸਾਰੀ ਉਮਰ। ਧੀਆਂ ਇਹਨਾਂ ਦੀਆਂ ਪੜ੍ਹੀਆਂ ਲਿਖੀਆਂ, ਤੇ ਉਹ ਜਿਹੜਾ ਕਿਹੜਾ ਉੱਠਦਾ ਉਹ ਕਹਿੰਦਾ ਸੀ 51,000 ਸ਼ਗਨ ਸਕੀਮ ਦੇਣੀ ਤੁਹਾਡੀ ਧੀ ਨੂੰ ਵਿਆਹ ਵੇਲੇ ਦਿਨ। ਵੀ ਪੁੱਛਣ ਵਾਲੇ ਕੁੜੀ ਇਹਨਾਂ ਨੇ ਜੰਮੀ ਕਿ ਉਹ ਸੁਖਬੀਰ ਦੀ ਹੁੰਦੀ ਜਾਂ ਭਗਵੰਤ ਮਾਨ ਦੀ ਹੁੰਦੀ ਹੈ? ਉਹਨਾਂ ਨੂੰ 21,000 ਦੀ ਨੌਕਰੀ ਦੇਣ ਤੇ ਉਹ ਆਪੇ ਵਿਆਹ ਸ਼ਾਦੀਆਂ ਹੋ ਜਾਣਗੇ, ਆਪੇ ਉਹਨਾਂ ਦੇ ਘਰ ਚੱਲ ਜਾਣਗੇ। ਤੇ ਇਹ ਭਾਈ ਸਾਹਿਬ, ਮੈਂ ਨਹੀਂ ਕਹਿੰਦਾ ਵੀ ਜਿਹੜਾ ਕਹਿ ਲਓ ਵੀ ਅਕਾਲੀਆਂ ਨੂੰ ਲਿਆਓ ਜਾਂ ਤੁਸੀਂ ਇਹਨਾਂ ਨੂੰ ਲਿਆਓ, ਇਹ ਤਾਂ ਲੋਕ ਵੇਖਣ, ਲੋਕਾਂ ਨੂੰ ਗੁੱਸਾ ਕੀ ਆਉਣਾ। ਹੁਣ ਭਗਵੰਤ ਮਾਨ ਤੇ ਗੁੱਸਾ, ਇਹਨੇ ਕੁਝ ਨਹੀਂ ਕੀਤਾ, ਬਸ ਵੋਟ ਉਹਨੂੰ ਪਾ ਦਿਓ। ਆਹ ਗੁੱਸਾ ਹੀ ਕੱਢਦੇ ਰਹੇ ਸਾਰੀ ਉਮਰ। ਪਹਿਲਾਂ ਕਾਂਗਰਸੀਆਂ ਤੇ ਕੱਢਦੇ ਰਹੇ ਆ, ਝਾੜੂ ਤੇ ਕੱਢਤਾ ਸੀ।
ਮਤਲਬ ਲੁਟੇਰਿਆਂ ਨੂੰ ਹੀ ਬਦਲਦੇ ਰਹੇ ਆ।
ਬਸ ਜਿਵੇਂ ਕਹਿ ਲਾ ਨਾ ਵੀ ਉਹ ਜਿਵੇਂ ਕਹਿੰਦੇ ਭੰਡਾ ਭੰਡੋਰੀ ਆ, ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲਾ ਦੂਜੀ ਤਿਆਰ। ਹੈਗਾ ਆਹ ਵੀ ਅਮਰੂਦਾਂ ਦਾ ਬੂਟਾ ਹੀ ਆ, ਹੈਗਾ ਉਹ ਵੀ ਅਮਰੂਦਾਂ ਦਾ ਬੂਟਾ ਹੀ ਆ। ਤੇ ਉਹ ਵਿਚਾਲੇ ਨਿੰਬੂ ਆ। ਬਸ ਫਰਕ ਇਹਨਾਂ ਦੇ ਵਿੱਚ ਇਹ ਆ ਕਿ ਇੱਕ ਜਿਹੜਾ ਨਿੰਬੂ ਆ ਉਹ ਕੋਈ 40 ਪੈ ਜਾਂਦਾ, ਉਹਦਾ ਅਚਾਰ ਪੈ ਜਾਂਦਾ, ਤੇ ਇੱਕ ਚੱਲ ਨਿਚੋੜ ਕੇ ਖਾ ਲਈਦਾ। ਫਰਕ ਇੰਨਾ ਕਿ ਹੈਗਾ ਨਿੰਬੂ ਨਿੰਬੂ ਹੀ ਰਹਿਣਾ। ਇਹ ਯਾਦ ਰੱਖ ਲਓ, ਅੱਗੇ ਵੀ ਪੱਗਾਂ ਦੇ ਰੰਗ ਹੀ ਚੇਂਜ ਹੋਏ ਸੀ ਤੇ ਬੰਦੇ ਉਹੀ ਸੀ। ਤੇ ਅੱਜ ਇਹ ਸੱਤਿਆਨਾਸ਼ ਤਾਂ ਮਾਰੀ ਖੜ੍ਹੇ ਆ, ਪੰਜਾਬ ਦੇ ਵਿੱਚ ਰਲ ਕੇ ਲੋਕ ਮਾਰਦੇ ਸੱਤਿਆਨਾਸ਼। ਇਹ ਪੰਜਾਬ ਦੇ ਭਲੇ ਨਹੀਂ ਆਏ ਹੋਣੇ ਜਿਵੇਂ ਭਾਲਦੇ ਆ ਲੋਕ। ਇਹਨਾਂ ਨੂੰ ਮੰਗਣਾ ਹੀ ਨਹੀਂ ਆਉਂਦਾ। ਪੁੱਛੋ ਮੰਗਣਾ ਕੀ, ਇੱਕ ਮੁੰਡਾ, ਉਹ ਸੁਣਿਆ ਨਹੀਂ ਸੀ ਬਿਆਨ ਤੁਸੀਂ ਭਾਈ ਦੇ, ਉਹ ਕਹਿੰਦਾ ਵੀ ਕੀ ਮੰਗ ਆ ਤੁਹਾਡੀ? ਕਹਿੰਦਾ ਮੰਗ ਸਾਡੀ ਕੋਈ ਨਹੀਂ ਜੀ। ਤੇ ਕਹਿੰਦਾ ਸਰਕਾਰ ਨਹੀਂ, ਕਹਿੰਦੇ ਚੰਗੀ ਨਹੀਂ ਸਰਕਾਰ। ਕਹਿੰਦਾ ਮੰਗ ਕੀ ਆ? ਮੰਗਾਂ ਦਾ ਨਹੀਂ ਪਤਾ। ਇਹਨਾਂ ਨੂੰ ਫਲੱਸ਼ ਦੇ ਦਿਓ, 15,000 ਰੁਪਈਆ ਜਿਹੜਾ ਆਉਣਾ ਹੁੰਦਾ, 15 ਚ ਉਹਨਾਂ ਦੇ 12 ਕੁ ਹਜ਼ਾਰ ਪੱਲੇ ਪੈਣਾ ਹੁੰਦਾ। ਇਹਨਾਂ ਨੂੰ ਕਮਰਾ ਦੇ ਦਿਓ, 1.25 ਕੁ ਲੱਖ ਆਉਣਾ ਹੁੰਦਾ। ਤੇ ਉਹ ਜਿਹੜਾ ਕਹਿ ਲਓ ਵੀ ਉਹ ਇਹਨਾਂ ਨੂੰ ਇੰਨੀ ਹਲੇ ਤੱਕ ਇਹ ਸਮਝ ਨਹੀਂ ਵੀ ਜਿਹੜਾ ਤੁਹਾਡੇ ਘਰਾਂ 'ਚ ਫਲੱਸ਼ ਦਿੰਦੇ ਆ ਤੁਹਾਨੂੰ, ਉਹਦਾ 15,000 ਆਉਂਦਾ, ਜਿਹੜੀ ਸਰਕਾਰੀ ਫਲੱਸ਼ ਬਣਦੀ ਆ ਤੇ ਉਹਦਾ ਇਹ ਮਤਲਬ 20-20 ਲੱਖ ਰੁਪਈਆ ਪਾ ਦਿੰਦੇ ਆ। ਤੇ ਕਮਰੇ ਜਿਹੜਾ ਉਹ ਲਗਭਗ ਇਹ ਤਾਂ ਚੈੱਕ ਵੀ ਵਿਚਾਰੇ ਜਦੋਂ ਇਹ ਨਾ ਮਤਲਬ ਲੋਕਾਂ ਨੂੰ ਪਤਾ ਹੀ ਨਹੀਂ ਚਾਹੀਦਾ ਕੀ ਆ। ਇਹਨਾਂ ਦੇ ਬੱਚੇ ਪੜ੍ਹੇ ਲਿਖੇ ਆ, ਮੁੰਡਾ ਜੇਈ ਚਾਹੀਦਾ ਤੇ ਜੇਈ ਤਾਂ ਲੱਗੂਗਾ ਜੇ ਬਿਜਲੀ ਬਿੱਲ ਜਾਊਗਾ। ਨੌਕਰੀਆਂ ਤਾਂ ਮੰਗਦੇ ਨਹੀਂ, ਫ੍ਰੀ ਦੀਆਂ ਸਹੂਲਤਾਂ ਮੰਗਦੇ, ਇੱਥੋਂ ਇਹਨਾਂ ਦੀ ਗਲਤੀ ਹੈ।
ਅੱਛਾ, ਸੁਖਬੀਰ ਬਾਦਲ ਹੋਰਾਂ ਨੇ ਪੰਜਾਬ ਦੇ ਵਿੱਚ ਪੰਜਾਬ ਬਚਾਓ ਯਾਤਰਾ ਕੱਢੀ ਹੋਈ ਆ।
ਅੱਛਾ ਜੀ।
ਤੇ ਉਹਨਾਂ ਦੀ ਪੰਜਾਬ ਬਚਾਓ ਯਾਤਰਾ ਨਾਲ ਪੰਜਾਬ ਨੂੰ ਕਿੰਨਾ ਕੁ ਫਾਇਦਾ ਹੋ ਸਕਦਾ ਹੈ?
ਬਹੁਤ ਜ਼ਿਆਦਾ ਫਾਇਦਾ ਹੋ ਸਕਦਾ।
ਪੰਜਾਬ ਬਚਾਓ ਯਾਤਰਾ ਬਹੁਤ ਜ਼ਿਆਦਾ ਬੈਨੀਫਿਟ ਹੋ ਸਕਦਾ। ਇਸ ਟਾਈਮ ਸਾਰੇ ਪੰਜਾਬ ਨੂੰ ਇਕੱਠਾ ਹੋ ਕੇ ਅਕਾਲੀ ਦਲ ਦਾ ਸਾਥ ਦੇਣਾ ਚਾਹੀਦਾ ਤੇ ਪੰਜਾਬ ਬਚਾਉਣਾ ਚਾਹੀਦਾ। ਪੰਜਾਬ ਬਚਾ ਸਕਦੇ ਆ ਤਾਂ ਉਹ ਅਕਾਲੀ ਦਲ ਕੀ ਬਚਾ ਸਕਦੇ ਆ। ਉਹ ਬਚੂਗਾ ਕਿਵੇਂ? ਵੀ ਚੁੱਪ ਕਰਕੇ ਇਲੈਕਸ਼ਨ ਲੜਨਾ ਬੰਦ ਕਰ ਦੇਣੇ। ਇਹ ਫਿਰ ਬਚ ਜਾਊਗਾ।
ਕੌਣ ਕੌਣ ਇਲੈਕਸ਼ਨ ਲੜਨਾ ਬੰਦ ਕਰ?
ਇਹ ਅਕਾਲੀ ਲੜਨਾ ਬੰਦ ਕਰ ਦੇਣ, ਇਹ ਬਚ ਜਾਊਗਾ। ਇਹ ਸਾਡੀ ਖੇਤਰੀ ਪਾਰਟੀ ਸੀ, ਸਾਨੂੰ ਬਚਾ ਸਕਦੀ ਸੀ। ਪਰ ਇਹਨਾਂ ਨੇ ਬਚਾਉਣ ਵਾਲੀ ਕੋਈ ਕਸਰ ਹੀ ਨਹੀਂ ਛੱਡੀ, ਮਾਰਨ ਵਾਲੀ ਸਾਨੂੰ। ਦਿੱਲੀ ਦੇ ਸ਼ਹਿਰਾਂ ਤੇ ਨੱਚਦੇ ਰਹੇ ਆ। ਅੱਜ ਵੀ ਹੁਣ ਹਲੇ ਹੁਣ ਗਾਂਹ ਜਾ ਕਹਿਣਗੇ ਸਾਡਾ ਉਹਨਾਂ ਬੀਜੇਪੀ ਵਾਲਿਆਂ ਨਾਲ ਗੱਠਜੋੜ ਹੋ ਗਿਆ, ਤੇ ਅੱਗੇ ਕਿਹੜਾ ਗੱਠਜੋੜ ਟੁੱਟੇ ਸੀ ਤੁਹਾਡੇ? ਆਖੇ।